ਹਾਂ, ਇੱਧਰ ਦੇਖ, ਐਂ ਬਣਦੀ ਰੀਲ। ਹੁਣ ਮੁੜੂਗਾ। ਵੈਰੀ। ਨਾ ਜੀ ਨਾ, ਧੰਨਵਾਦ ਜੀ, ਬਹੁਤ ਲੇਟ ਬਹੁਤ ਹੋ ਜਾਣਾ ਅਸੀਂ। ਆਹ ਪਸ਼ੂ ਨੀਚੇ ਰਹਿੰਦੇ ਆ। ਮਤਲਬ ਪ੍ਰੀ ਵੈਡਿੰਗ ਤੇ ਘਰ ਦੇਖਦੇ ਆ ਆਪਾਂ, ਕੋਈ ਭਾਲਦੇ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਆ ਬਈ।
ਤਿੰਨ ਚਾਰ ਘਰ ਨੇ ਤੇ
ਹਾਂ, ਇੱਕ, ਦੋ।
ਮੁਸ਼ਕਲ ਮੀਂਹ ਕਣੀ ਆਏ ਤਾਂ।
ਅੱਛਾ, ਤਿੰਨ ਚਾਰ ਘਰ ਇੱਥੇ ਰਹਿੰਦੇ ਤੁਸੀਂ। ਠੀਕ ਹੈ ਜੀ, ਠੀਕ ਹੈ। ਆਪਾਂ ਇੱਧਰ ਦੇਖ ਲਏ ਹਨਾ, ਬੰਨ੍ਹ ਦੇ ਨਾਲ ਨਾਲ ਪਿੰਡ ਤੁਸੀਂ ਪਿਛਲੀ ਵੀਡੀਓ 'ਚ ਦੇਖੇ ਹੋਣੇ ਆ। ਹੁਣ ਇਹ ਆ ਰੋਡ ਉਹੀ ਹਾਰਸ ਕੇ ਮੱਲਾਂ ਵਾਲਾ ਰੋਡ ਫਿਰੋਜ਼ਪੁਰ ਜਾਂਦਾ। ਇਹ ਬਣ ਰਿਹਾ, ਇੰਨੀ ਬੁਰੀ ਹਾਲਤ, ਮਸਾਂ ਆਏ ਮੋਟਰਸਾਈਕਲ ਹੀ ਲੰਘਦਾ, ਕਿਉਂਕਿ ਸਾਰੇ ਮੂੰਹ ਤੇ ਮਿੱਟੀ ਪੈ ਗਈ, ਕੱਪੜੇ ਖਰਾਬ ਹੋ ਗਏ। ਤੇ ਇਹ ਆਹ ਪਿੰਡ ਆਪਾਂ ਦੇਖਣੇ ਸੀਗੇ, ਆਹ ਆਲੇ ਵਾਲਾ ਪਿੰਡ ਆ ਮੇਰੇ ਪਿੱਛੇ। ਇੱਥੋਂ ਇਹ ਕਹਿੰਦੇ ਆ ਕਿ ਆਲੇ ਵਾਲਾ ਲੰਘ ਕੇ ਨਾ ਇੱਕ ਪਿੰਡ ਆ, ਇਹ ਪਿੰਡ ਆ ਜਮਾਂ ਬਿਲਕੁਲ ਕੱਚੇ ਘਰਾਂ ਦਾ ਪਿੰਡ ਆ, ਆਲੇ ਵਾਲਾ ਲੰਘ ਕੇ ਅਗਲਾ ਪਿੰਡ ਆ। ਉਹ ਜਾ ਕੇ ਦੇਖਦੇ ਆ। ਉਹ ਪਿੰਡ ਦਾ ਨਾਂ ਤੁਸੀਂ ਪੜ੍ਹ ਲਿਆ ਹੋਣਾ, ਤੇ ਮੈਂ ਉੱਥੇ ਜਾ ਕੇ ਤੁਹਾਨੂੰ ਦੱਸਦਾ ਪਿੰਡ ਦਾ ਨਾਂ ਕੀ ਆ, ਹਨਾ। ਆਪਾਂ ਨੂੰ ਪਤਾ ਨਹੀਂ ਹੈਗਾ, ਉੱਥੇ ਪੁੱਛਾਂਗੇ ਆਪਾਂ। ਹਾਂ, ਹੁਣ ਆਹ ਜਿਹੜੀ ਰੋਡ ਨਿਕਲਦਾ ਇੱਥੋਂ 1.5 ਕਿਲੋਮੀਟਰ ਤੇ ਉਹ ਪਿੰਡ ਆ ਜਿਹੜਾ ਆਪਾਂ ਅੱਜ ਤੁਹਾਨੂੰ ਦਿਖਾਉਣਾ। ਪਿੰਡ ਦਾ ਨਾਂ ਸਾਬੂਆਣਾ। ਇੱਥੋਂ ਜਦੋਂ ਆਪਾਂ ਆਹ ਪਿੰਡ ਦੇਖ ਰਹੇ ਸੀ ਨਾ ਮਗਰਲੇ ਬੰਨ੍ਹ ਦੇ ਨਾਲ ਨਾਲ, ਤਾਂ ਉੱਥੋਂ ਦੱਸਿਆ ਬਾਈਆਂ ਹੋਣਾਂ ਨੇ, ਕਹਿੰਦੇ ਉਹ ਪਿੰਡ ਆ ਅਜੇ ਵੀ ਉਹ ਪੁਰਾਣੀ, ਮਤਲਬ ਲੋਕ ਉਵੇਂ ਹੀ ਰਹਿੰਦੇ ਆ ਜਿਵੇਂ ਪਹਿਲਾਂ ਰਹਿੰਦੇ ਸੀਗੇ ਕੱਚੇ ਕੁੱਚੇ ਘਰਾਂ 'ਚ। ਤੇ ਆਪਾਂ ਦੇਖ ਕੇ ਆਉਣੇ ਆ। ਬਾਪੂ ਜੀ ਉੱਥੋਂ ਪੱਠੇ ਲੈ ਕੇ ਆਏ ਜਦੋਂ ਆਪਾਂ ਖੜੇ ਸੀ ਨਾ ਉੱਥੇ। ਲਓ, ਉਮਰ ਕਿੰਨੀ ਹੈ ਹਨਾ। ਇਹ ਬਾਪੂ ਜੀ ਦਾ ਘਰ ਆ, ਇਹਨਾਂ ਦਾ ਘਰ ਆ ਇਹ। ਸਤਿ ਸ਼੍ਰੀ ਅਕਾਲ ਬਾਪੂ, ਤੁਹਾਡਾ ਘਰ ਆ ਇਹ?
ਹਾਂ।
ਅੱਛਾ ਜੀ, ਠੀਕ ਆ। ਤੁਹਾਨੂੰ ਦੇਖਿਆ ਸੀ ਅਸੀਂ। ਅਸੀਂ ਜਾਣਾ ਸਾਬੂਆਣੇ ਬਾਪੂ, ਕਿੱਥੇ ਗਾ ਉਹ?
ਇੱਥੋਂ ਤਾਂ ਐਵੇਂ ਹੋ ਜੂ, ਉਹ ਚੜ੍ਹਾਈ ਚੜ੍ਹ ਜਾਣੀ।
ਆ ਜਿਹੜੀ ਇੱਧਰਲੀ, ਆਹ ਸਾਈਡ?
ਆਹ।
ਅੱਛਾ ਜੀ।
ਤੇ ਨਹਿਰੇ ਨਹਿਰ ਹੋ ਜਾਏ।
ਨਹਿਰੇ ਨਹਿਰ, ਹਾਂਜੀ। ਹਾਂ। ਆਹ ਪਿੰਡ ਦੇ ਉਧਰਲੀ ਸਾਈਡ ਨਹਿਰੇ ਨਹਿਰ।
ਪਰਲੇ ਹੱਥੋਂ ਜਾਣਾ ਜੇ ਪਰਲੇ ਹੱਥ ਜਾਣਾ ਜੇ ਪਰਲੇ ਹੱਥ ਹੋ ਜਾਏ।
ਠੀਕ ਹੈ ਜੀ।
ਹਾਂ।
ਕਿੰਨੇ ਨਾਲ ਪਰਲੀ ਸੜਕ ਜਾਂਦੀ ਨਾ ਵੀਰੇ।
ਹਾਂਜੀ।
ਉਹਨੂੰ ਐ ਨੂੰ ਮੋੜ ਜਾ, ਸਾਬੂਆਣੇ ਚ ਵੜ ਜਾਣਾ।
ਉਹ ਠੀਕ ਹੈ, ਮੁੜ ਜਾਣਾ।
ਹਾਂ, ਉਹ ਸਾਬੂਆਣੇ ਚ ਵੜਨੀ।
ਉਹ ਵਿੱਚ ਪਿੰਡ ਚ ਵੜ ਜਾਣਾ।
ਤੁਹਾਡਾ ਤਾਂ ਆਹ ਪਿੰਡ ਆਮੇ ਵਾਲਾ?
ਆ ਮੇਰਾ, ਇਹ ਆਮੇ ਵਾਲਾ ਪੈ ਜਾਂਦਾ।
ਆਮੇ ਵਾਲਾ। ਹਾਂ। ਤੇ ਬਾਪੂ ਉਮਰ ਕਿੰਨੀ ਆ?
ਮੇਰੀ ਬੜੀ।
ਕਿੰਨੀ ਕੁ?
ਕਿਆ ਵੇਖ ਲਓ, ਤੁਹਾਨੂੰ ਪਤਾ ਹੀ ਹੈ।
ਤਾਂ ਵੀ ਕਿੰਨੀ, 70 ਸਾਲ ਹੋਊ ਕਿ 80 ਆ?
80।
80 ਸਾਲ?
ਹਾਂ।
ਤੇ ਬਾਪੂ ਪੱਠੇ ਆਪੇ ਲੈ ਕੇ ਆਉਂਦਾ?
ਨਹੀਂ, ਨਾਲ ਮੇਰੀ ਭਰਜਾਈ ਮੇਰੀ ਵੀ ਨਾਲ।
ਅੱਛਾ।
ਅਸੀਂ ਮਟਰ ਢੋ ਕੇ ਆਏ ਨਾ।
ਆਹ ਰਸਤਾ ਹੈਗਾ ਕੱਚਾ, ਇਹ ਰਸਤੇ ਲੰਘ ਕੇ ਆਪਾਂ ਜਾਣਾ।
ਜਲਦੀ ਜਲਦੀ ਪਹੁੰਚੀਏ, ਟਾਈਮ ਹੋ ਗਿਆ 4 ਵਜੇ ਦਾ, ਹਨਾ? ਤੇ ਵਾਪਸ ਵੀ ਮੁੜਨਾ ਆਪਾਂ। ਤੇ ਬਾਪੂ ਨਾਲ ਗੱਲਾਂ ਕਰੀਆਂ ਨਾ ਜਿਹੜੇ ਨਾਲ, ਬਾਪੂ ਵਿਚਾਰਾ ਸਿੱਧਾ ਸੀਗਾ, ਉਹਨੂੰ ਠੀਕ ਸੀ ਮਤਲਬ, ਪਰ ਉਮਰ ਕਿੰਨੀ, ਹਨਾ? ਇਸ ਉਮਰ 'ਚ ਯਾਰ 60, ਮਤਲਬ 80 ਸਾਲ ਦੀ ਉਮਰ 'ਚ ਬੰਦਾ ਤੁਰਿਆ ਫਿਰਦਾ, ਪ੍ਰਮਾਤਮਾ ਦਾ ਸ਼ੁਕਰ ਹੀ ਆ ਇੱਕ ਹਿਸਾਬ ਨਾਲ। ਹੁਣ ਅਗਾਂਹ ਤਾਂ ਆਪਣੇ ਟਾਈਮ ਤੇ ਤਾਂ 80 ਸਾਲ ਦੀ ਉਮਰ 'ਚ ਆਪਾਂ ਕਿੱਥੇ ਰਹਿਣਾ। ਆਹ ਦੇਖੋ, ਇਹੋ ਜਿਹੇ ਰਸਤਿਆਂ 'ਚ ਲੰਘ ਰਹੇ। ਉਹ ਉੱਪਰ ਵੀ ਜਾਂਦਾ ਰਸਤਾ, ਦੇਖੀਂ ਇੱਧਰ ਉੱਪਰ ਵੀ ਜਾ ਰਿਹਾ। ਹਾਂ, ਆਪਾਂ ਵੀ ਉੱਪਰ ਜਾਂਦੇ ਆਂ ਯਾਰ, ਔਖਾ ਹੀ ਆ। ਆਪਾਂ ਗਲਤ ਨਹੀਂ ਆ ਗਏ, ਹੈ ਨਾ? ਹਾਂ, ਆਪਾਂ ਸਹੀ ਆਏ ਆ ਵੈਸੇ, ਕਿਉਂਕਿ ਇਹਨੂੰ ਰਸਤਾ ਹੀ ਇੱਕ ਸੀਗਾ, ਤਾਂ ਹੀ ਆਪਾਂ ਪੱਕਾ ਪੁੱਛਿਆ ਨਾ ਦੋ ਤਿੰਨਾਂ ਬੰਦਿਆਂ ਤੋਂ, ਕਹਿੰਦੇ ਇੱਧਰ ਦੀ ਜਾਓ ਤੁਸੀਂ। ਮੈਂ ਕਿਹਾ ਹੁਣ ਆਪਾਂ ਪੱਕੀ ਆ ਗਏ। ਹੈ ਤਾਂ ਏਰੀਆ ਇੱਧਰਲੇ ਮਤਲਬ ਔਖਾ ਹੀ ਲੱਗਦਾ, ਮਤਲਬ ਖਤਰਨਾਕ ਕਹਿ ਸਕਦੇ ਆ, ਕਿਉਂਕਿ ਨਵੇਂ ਬੰਦੇ ਨੂੰ ਔਖਾ ਲੱਗਦਾ। ਠੀਕ ਆ, ਇਹ ਰੀਲਾਂ ਬਣਵਾ ਰਹੇ ਆ ਇੰਸਟਾਗ੍ਰਾਮ ਦੀਆਂ ਸਾਰੇ। ਇੱਧਰ ਜਵਾਕ ਵੀ ਆ ਗਏ। ਇਹ ਫੇਸਬੁੱਕ ਦੀਆਂ ਰੀਲਾਂ। ਮੈਨੂੰ ਸਿਖਾ ਦੇਂਗਾ ਯਾਰ, ਇੱਕ ਰੀਲ ਬਣਾਉਣੀ ਸਿਖਾ ਦੇਂਗਾ? ਚੱਲ। ਬੁਲਟ ਤੇ ਬਾਅਦ ਚ ਬਣਾ ਲਈਂ, ਸਲੈਂਸਰ ਲੱਗ ਜੂਗਾ। ਚੱਲ ਬਣਾ ਤੂੰ ਕਿਵੇਂ, ਨਹੀਂ ਟੌਰ ਜਿਹੀ ਨਾਲ ਉਧਰੋਂ ਆ ਨਾ। ਅਸੀਂ, ਹਾਂ, ਇੱਧਰੋਂ ਇਹ ਮੈਨੂੰ ਸਿਖਾ ਰਹੇ ਰੀਲ ਬਣਾਉਣੀ, ਹਨਾ? ਨਾਂ ਕੀ ਆ ਤੁਹਾਡਾ?
ਗੁਰਪ੍ਰੀਤ।
ਗੁਰਪ੍ਰੀਤ। ਚੱਲ ਬਈ ਐਕਟਰ ਆ ਜਾ, ਆ ਜਾ। ਹਾਂ, ਇੱਧਰ ਦੇਖ, ਐਂ ਬਣਦੀ ਰੀਲ। ਹੁਣ ਮੁੜੂਗਾ। ਵੈਰੀ ਗੁੱਡ। ਐਂ ਬਣਦੀ ਬੱਬੂ। ਠੀਕ ਆ। ਲੈ, ਮੈਂ ਤਾਂ ਫਿਰ ਕੈਮਰਾ ਉੱਤੇ ਹੀ ਰੱਖਦਾ ਇੱਥੇ, ਇੱਥੇ ਐ ਨਹੀਂ ਨਾ ਬਣਦੀ ਇਹ, ਇੱਥੇ ਨੀਚੇ ਰੱਖਦੀ ਕਿਉਂਕਿ ਪੂਰੀ ਫੋਟੋ ਆਉਂਦੀ। ਇਹ ਬੰਦੇ ਮਾਹਰ ਆ ਪੂਰੇ, ਠੀਕ ਆ, ਇਹਨਾਂ ਦੀ ਫੋਟੋ ਆਊਗੀ YouTube ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਠੀਕ ਠਾਕ ਆ। ਆਹੀ ਤੁਹਾਡਾ ਪਿੰਡ ਆ ਜੀ?
ਹਾਂਜੀ, ਹਾਂਜੀ।
ਅੱਛਾ, ਸਾਬੂਆਣਾ?
ਹਾਂ, ਸਾਬੂਆਣਾ।
ਠੀਕ ਆ। ਆ ਜਵਾਕ ਇੱਥੇ ਖੇਡਦੇ ਸੀਗੇ, ਇਹਨਾਂ ਕਰਕੇ ਅਸੀਂ ਰੁਕ ਗਏ।
ਅੱਛਾ ਜੀ।
ਇਹਦਾ ਵੀਡੀਓ ਬਣਾ ਰਹੇ ਸੀਗੇ।
ਹਾਂਜੀ, ਹਾਂਜੀ।
ਠੀਕ ਆ।
ਦੇਖ ਲਓ, ਛੱਤਾਂ ਡਿੱਗੀਆਂ ਪਈਆਂ, ਕੱਚੇ ਘਰ।
ਹਾਂਜੀ। ਜਿਵੇਂ ਆਪਾਂ ਕਿਹਾ ਸੀ ਨਾ ਤੁਹਾਨੂੰ ਵੀ ਇਹ ਪਿੰਡ 'ਚ ਕੱਚੇ ਘਰ ਆ, ਉਹ ਆਪਾਂ ਦੇਖਣ ਆਏ। ਤੁਹਾਡਾ ਨਾਂ ਕੀ ਹੈ ਜੀ?
ਸੋਹਣ ਸਿੰਘ।
ਸੋਹਣ ਸਿੰਘ, ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਭੈਣ। ਠੀਕ ਹੈ ਜੀ, ਠੀਕ ਹੈ। ਇਹ ਦੇਖੋ।
ਛੱਤਾਂ ਡਿੱਗੀਆਂ ਪਈਆਂ ਨੇ, ਸਾਰੇ ਕੱਚੇ ਹੀ ਨੇ।
ਅੱਛਾ।
ਹਾਂ, ਕੋਈ ਤਾਂ ਸਰਕਾਰਾਂ ਆਉਂਦੀਆਂ ਨੇ, ਵੋਟਾਂ ਲੈ ਜਾਂਦੀਆਂ ਨੇ, ਮੁੜ ਕੇ ਕੋਈ ਬਾਤ ਹੀ ਨਹੀਂ ਪੁੱਛਦਾ।
ਠੀਕ ਹੈ ਜੀ, ਠੀਕ ਹੈ।
ਇਹ ਬੜੇ 88 ਦੇ ਬੈਠੇ ਆ ਅਸੀਂ।
ਅੱਛਾ, 88 ਦੇ ਇੱਥੇ ਹੀ?
ਇੱਥੇ 88 ਦੇ ਬੈਠੇ ਆ।
ਤੇ ਕੰਮ ਕੁੰਮ ਕੀ ਕਰਦੇ?
ਕੰਮ ਦਿਹਾੜੀ ਧੱਪਾ ਜੀ, ਕੋਈ ਪੱਠੇ ਤੇ ਜਾਂਦਾ ਜੀ, ਕੋਈ ਦਿਹਾੜੀ ਕਰਦਾ ਜੀ।
ਠੀਕ ਹੈ। ਹਾਂਜੀ, ਆਹ ਦੇਖੋ, ਹਾਂਜੀ। ਇਹ ਕਮਰਾ ਹੈ ਨਾ? ਹਾਂਜੀ। ਇਹ ਕਮਰਾ ਤੇ ਉਹ, ਇਹ ਕਿੰਨੇ ਭਾਈ ਰਹਿੰਦੇ ਜੀ ਇੱਥੇ?
ਇਹ ਤਿੰਨ ਭਾਈ ਨੇ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ। ਕਿਉਂਕਿ ਜੇ ਅੱਜ ਆਪਾਂ ਦੇਖੀਏ ਨਾ ਬਾਈ, ਤਾਂ ਮੇਰੇ ਹਿਸਾਬ ਨਾਲ ਤਾਂ ਵੈਸੇ ਉਵੇਂ ਵਿਖਾਉਣ ਨੂੰ ਭਾਵੇਂ ਕਿਸੇ ਨੇ ਕਮਰਾ ਪਾਇਆ ਹੋਵੇ, ਪਰ ਰਹਿਣ ਨੂੰ ਤਾਂ ਕਿਤੇ ਨਹੀਂ ਹੈਗਾ, ਹਨਾ?
ਹਾਂਜੀ। ਪਾਇਆ ਹੋਵੇ, ਕਿਤੇ ਨਹੀਂ, ਕਿਤੇ ਨਹੀਂ।
ਇਹ ਕੱਚੇ ਘਰ ਦੇਖ ਲਓ।
ਇਹ ਵਿਚਾਰੇ ਪੱਠਿਆਂ ਪੁੱਠਿਆਂ ਦਾ ਗੁਜ਼ਾਰਾ ਕਰਦੇ ਆ, ਛੱਤਾਂ ਵਿੱਚੋਂ ਡਿੱਗੀਆਂ ਪਈਆਂ, ਉੱਤੋਂ ਦੇਖ ਲਓ ਚੱਲ ਕੇ।
ਆਇਓ ਮਾੜਾ।
ਕੋਈ ਬਸ।
ਦੇਖੋ, ਸਤਿ ਸ਼੍ਰੀ ਅਕਾਲ ਬੇਬੇ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਆਹ ਦੇਖੋ, ਇੱਧਰ ਆਲੇ ਬਣਾਏ ਹਨਾ, ਆਹਾ ਚੌਂਕਾ ਬਣਾਇਆ ਹੈਗਾ ਰੋਟੀਆਂ ਵਾਲਾ।
ਆਹ ਦੇਖੋ, ਛੱਤ ਡਿੱਗੀ ਪਈ ਸਾਰੀ।
ਠੀਕ।
ਅੱਗੇ ਹੋ ਕੇ ਵੇਖ ਮਾੜਾ।
ਆਹ ਦਿਖਾ ਦਿਓ ਹਨਾ। ਇਹ ਕਮਰੇ ਵਿਚਾਰੇ ਇਹ ਰਹਿੰਦੇ ਇੱਥੇ।
ਪੱਠੇ ਪੁੱਠਿਆਂ ਦਾ ਕੰਮ ਕਰਦੇ ਆ ਤੇ ਕੋਈ ਗੁਜ਼ਾਰਾ ਹੀ ਹੁੰਦਾ ਪਿਆ।
ਸਹੀ ਗੱਲ, ਸਹੀ ਗੱਲ ਜੀ, ਕਿਉਂਕਿ ਅੱਜ ਕੱਲ੍ਹ ਇਸ ਟਾਈਮ ਤੇ ਨਾ ਬਾਈ ਬੜਾ ਔਖਾ ਯਾਰ।
ਸਰਕਾਰਾਂ ਦਾ ਆਸਰਾ ਹੁੰਦਾ, ਸਰਕਾਰਾਂ ਵੋਟਾਂ ਸਾਡੇ ਤੋਂ ਲੈ ਜਾਂਦੀਆਂ ਤੇ ਮੁੜ ਕੇ ਕੋਈ ਵਾਪਸ ਬਾਤ ਨਹੀਂ ਪੁੱਛਦਾ।
ਸਹੀ ਗੱਲ ਆ। ਹਾਂਜੀ। ਕਿਉਂਕਿ ਇਹ ਉਵੇਂ ਸੋਹਣੇ ਲੱਗਦੇ ਆ, ਪਰ ਰਹਿਣਾ ਜਿਹੜਾ ਬੜਾ ਔਖਾ, ਕਿਉਂਕਿ ਦੇਖੋ ਕਿੰਨੀ ਬਾਰਿਸ਼ਾਂ ਕਿੰਨੀਆਂ ਹੁੰਦੀਆਂ।
ਬਾਰਿਸ਼ਾਂ ਆਉਂਦੀਆਂ, ਇਹ ਡਿੱਗਣ ਦਾ ਵੀ ਖਤਰਾ ਇਹਨਾਂ ਦਾ।
ਹਾਂਜੀ, ਹਾਂਜੀ, ਬਹਿ ਜਾਂਦੇ,
ਹਾਂ। ਬੜਾ ਔਖਾ ਕੰਮ।
ਸਹੀ ਗੱਲ, ਸਹੀ ਗੱਲ। ਇਸ ਟਾਈਮ ਤੇ ਤਾਂ ਬੜਾ ਔਖਾ ਯਾਰ ਇਹਨਾਂ ਘਰਾਂ 'ਚ, ਹਨਾ। ਅੱਜ ਵੀ ਇਹ ਲੋਕ ਰਹਿ ਰਹੇ ਵਿਚਾਰੇ।
ਘੱਟ ਤੋਂ ਘੱਟ 20-25 ਘਰ ਬੈਠੇ ਆ ਬੰਨ੍ਹ ਦੇ ਨਾਲ ਨਾਲ।
ਅੱਛਾ ਜੀ। ਹਾਂਜੀ। ਆਹ ਨਾਲ ਨਾਲ ਸਾਰਾ ਪਿੰਡ, ਮਤਲਬ ਅੱਧਾ ਪਿੰਡ ਤੁਹਾਡਾ ਐਂ ਹੀ ਆ?
ਹਾਂ ਜੀ, ਹਾਂਜੀ।
ਚਲੋ ਆਪਾਂ ਦੇਖਦੇ ਆਹ ਬੋਹੜ ਇਹਨਾਂ ਦੇ ਘਰੇ, ਹਨਾ। ਚਲੋ ਆ ਜਾਓ, ਅਗਲਾ ਘਰ ਆਪਾਂ ਦੇਖਦੇ ਹਾਂ। ਇਹ ਸਾਰੇ ਮਤਲਬ ਅੱਧਾ ਪਿੰਡ ਜਿਹੜਾ ਨਾ ਬੰਨ੍ਹ ਦੇ ਨਾਲ ਨਾਲ ਆ, ਬੰਨ੍ਹ ਹੀ ਇੱਕ ਹਿਸਾਬ ਨਾਲ।
ਬੰਨ੍ਹ ਹੀ ਆ ਜੀ।
ਇਹ ਬੰਨ੍ਹ ਹੀ ਹੋ ਗਿਆ।
ਉਧਰ ਨਹਿਰ ਹੈ, ਇੱਧਰ ਬੰਨ੍ਹ ਹੈ।
ਹਾਂਜੀ, ਹਾਂਜੀ। ਬੰਨ੍ਹ ਦੇ ਨਾਲ ਨਾਲ ਸਾਰੇ ਲੋਕ। ਆਹ ਦੇਖੋ, ਆਹ ਸੜਕਾਂ ਦੇ ਇਹਦੇ ਬਰਾਬਰ ਹੀ ਛੱਤਾਂ।
ਉਹ ਸਰਕਾਰਾਂ ਆਉਂਦੀਆਂ, ਉਦੋਂ ਸਾਨੂੰ ਆਖ ਦਿੰਦੀਆਂ, ਇੱਥੋਂ ਤਾਂ ਗੱਡੀ ਚੜ੍ਹ ਸਕਦੀ, ਨਸ਼ੇ ਵਾਲਾ ਚੜ੍ਹਾ ਸਕਦਾ ਹੈ, ਢਹਿ ਸਕਦੇ ਨੇ, ਨਹੀਂ ਹੋਇਆ। ਮੁੜ ਕੇ ਕੋਈ ਬਾਤ ਨਹੀਂ ਪੁੱਛਦਾ ਆਣ ਕੇ।
ਠੀਕ ਹੈ ਜੀ।
ਹਾਂਜੀ।
ਆ ਵੀ ਸਾਰੇ ਘਰ ਹਨਾ?
ਸਾਰੇ, ਹਾਂ।
ਹਾਂਜੀ। ਚਲੋ ਉੱਧਰ ਦੀ ਆਪਾਂ ਦੇਖ ਕੇ ਆਉਂਦੇ ਹਾਂ।
ਇਹ ਬੱਚੇ ਜਿਵੇਂ ਦਿਹਾੜੀ ਦੱਪਾ ਕਰਦੇ ਨੇ, ਕੋਈ ਮਾੜਾ ਮੋਟਾ ਲੋਨ ਲੂਨ ਲੈ ਕੇ ਸਰਕਾਰ ਤੋਂ ਤੇ ਪਾ ਲੈਂਦੇ ਤੇ ਬਾਕੀ ਉਂਝ ਸਹੂਲਤ ਨਹੀਂ ਕੋਈ ਸਾਨੂੰ।
ਤੇ ਜਵਾਕ ਜਵੂਕ ਫਿਰ ਕਿਵੇਂ ਪੜ੍ਹਦੇ?
ਪੜ੍ਹਦੇ ਸਰਕਾਰੀ? ਸਰਕਾਰੀ ਸਕੂਲ 'ਚ ਹੀ ਪੜ੍ਹਾਉਂਦੇ ਜੀ।
ਅੱਛਾ ਜੀ। ਹਾਂਜੀ। ਆ ਜਾਓ।
ਆ ਜਾਓ।
ਹੁਣ ਇਹ ਅੰਕਲ ਜੀ ਕਾ ਘਰ ਆ ਗਿਆ।
ਹਾਂਜੀ।
ਆਹ ਤੁਹਾਡਾ ਘਰ?
ਹਾਂਜੀ, ਇਹ ਠੀਕ ਹੈ, ਬੱਚੇ ਦਾ ਘਰ ਆ ਸਾਡੇ ਇੱਧਰ ਆ, ਨਾਲ ਨਾਲ ਸਾਰੇ ਕੱਚੇ ਨੇ।
ਠੀਕ ਹੈ, ਠੀਕ ਹੈ।
ਤੇ ਮੁੰਡੇ ਜਿਵੇਂ ਆਪੋ ਤਾਂ ਕੰਮ ਮਾੜਾ ਮੋਟਾ ਕਰਦੇ ਨੇ, ਉਹ ਦਿਹਾੜੀ ਦੱਪਾ ਕਰਕੇ ਜਾਂ ਕੋਈ
ਮਿਹਨਤ ਕਰਕੇ ਉਹਨਾਂ ਨੇ ਪਾਈ ਜਾਂਦੇ, ਹਨਾ। ਚਲੋ ਵਧੀਆ ਆ।
ਹਾਂਜੀ।
ਇਹ ਵੀ ਘਰ ਹੈਗਾ।
ਹਾਂਜੀ।
ਠੀਕ ਹੈ, ਠੀਕ ਹੈ। ਆਹ ਦੇਖੋ, ਇਹ ਵੀ ਘਰ ਹੈਗਾ।
ਹਾਂਜੀ।
ਤੇ ਇਹ ਕੋਈ ਉਹ ਵਿਆਹ ਸ਼ੂਟ ਕਰਨ ਵਾਸਤੇ ਨਹੀਂ ਬਣਾਇਆ, ਇਹ ਅਸਲੀ ਘਰ ਆ ਇਹ।
ਅਸਲੀ ਘਰ।
ਅਸਲੀ ਘਰ ਆ, ਸਾਰੇ ਰਹਿੰਦੇ ਇੱਥੇ।
ਰਹਿੰਦੇ ਆ।
ਠੀਕ ਹੈ।
ਬਸ ਅੰਦਰ ਸਾਰੇ।
ਇੱਕ ਘਰ ਆਹ।
ਹਾਂਜੀ, ਦੋ ਨੇ ਜੀ।
ਅੱਛਾ ਜੀ।
ਇਹ ਦੋ ਇੱਧਰ ਨੇ।
ਆਹ ਦੋ ਘਰ ਆ।
ਦੋ ਹੀ ਇਹ ਨੇ।
ਠੀਕ ਆ, ਆਹ ਦੋ ਘਰ ਆ ਜਿਹੜੇ ਇੱਕ ਇੱਕ ਕਮਰੇ।
ਇੱਧਰ। ਹਾਂਜੀ, ਹਾਂਜੀ। ਇੱਕ ਉੱਧਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਇੱਕ ਆਹ ਸਾਹਮਣੇ ਆ, ਦੇਖੋ ਕਿਹੋ ਜਿਹਾ ਮਾਹੌਲ ਆ। ਤੇ ਮਤਲਬ ਜਦੋਂ ਬਾਰਿਸ਼ ਆਉਂਦੀ ਆ ਬਾਈ, ਉਦੋਂ ਤਾਂ ਸਾਰਾ ਪਾਣੀ ਪੂਣੀ ਹਨਾ
ਪਾਣੀ ਔਖਾ ਹੋ ਜਾਂਦਾ। ਇੱਧਰੋਂ ਨਹਿਰ ਚੜ੍ਹ ਜਾਂਦੀ ਆ ਨਾਲ ਕੱਸੀ ਸਾਡੇ। ਇਹ ਪਾਣੀ ਚੜ੍ਹ ਜਾਂਦਾ, ਫਿਰ ਇੱਥੇ ਔਖਾ ਹੀ ਸਾਨੂੰ।
ਔਖਾ ਹੀ ਹੋ ਜਾਂਦਾ ਹਨਾ।
ਤਾਂ ਚੜ੍ਹਨ ਨੂੰ ਵੀ ਔਖਾ ਕੋਈ।
ਮਤਲਬ ਐ ਜਿਵੇਂ ਹੁਣ ਲੋਕ ਜ਼ਿਆਦਾ ਚਲੇ ਐਡਵਾਂਸ ਹੋ ਗਏ, ਤੇ ਲੋਕ ਤਾਂ ਆ ਕੇ ਅਮਰੀਕਾ, ਕੈਨੇਡਾ ਤਾਂ ਐ ਬੰਦੇ ਨੂੰ ਲੱਗਦਾ ਤਾਂ ਹੋਊਗਾ ਵੀ ਯਾਰ ਕੁਛ ਰੱਬ ਨੇ ਵੀ ਐ ਸਾਨੂੰ ਰੱਖਿਆ ਹੈਗਾ, ਹਨਾ?
ਹਾਂਜੀ, ਹਾਂਜੀ। ਐਵੇਂ ਜੀ ਫਿਰ ਔਖਾ ਹੀ ਹੈ ਨਾ।
ਪਰ ਜੂਨ ਤਾਂ ਪੂਰੀ ਕਰਨੀ ਹੈ, ਹਨਾ ਜੀ।
ਕਦੋਂ 88 ਕਦੋਂ ਦਾ ਲੰਘਿਆ,
ਕਿੰਨੇ ਸਾਲ ਹੋ ਗਏ ਜੀ, ਉਹ ਤਾਂ ਸਦੀਆਂ
ਬੈਠੇ ਆ ਤੇ ਪਿੱਛੋਂ ਪਿੰਡਾਂ ਚੋਂ ਕਮਰੇ ਕਮਰੇ ਡਿੱਗੇ ਤੇ ਇੱਥੇ ਨਾਲ ਨਾਲ ਆਣ ਬੈਠੇ ਆ। ਡੀਸੀ ਨੇ ਬਹਾ ਤਾ ਇੱਥੇ ਸਾਨੂੰ।
ਤੇ ਇਹ ਇੱਥੇ ਹੀ ਮਤਲਬ ਅੱਧੀ ਜ਼ਿੰਦਗੀ ਲੰਘ ਗਈ ਤੁਹਾਡੀ।
ਜ਼ਿੰਦਗੀ ਲੰਘ ਗਈ ਸਾਡੀ ਤਾਂ ਲੰਘ ਹੀ ਗਈ, ਬੱਚਿਆਂ
ਹੁਣ ਬੱਚਿਆਂ ਦੀ ਵੀ ਆ ਗਈ, ਹਨਾ।
ਹਾਂਜੀ, ਹਾਂਜੀ।
ਇਹ ਸਾਬੂਆਣਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਇਹ। ਉਹ ਅਗਲੇ ਘਰ ਵੀ ਦੇਖੀਏ, ਦੇਖੋ।
ਹਾਂ, ਦੇਖ ਲਓ।
ਹਾਂ। ਹੁਣ ਅਗਲੇ ਘਰ ਆਪਾਂ ਦੇਖਦੇ ਆਂ। ਉਹ ਸਾਹਮਣੇ ਨਾਲ ਨਾਲ ਸਾਰੇ ਘਰ ਆ।
ਇੱਥੇ ਇੱਕ ਵਿਚਾਰੀ ਹੈਗੀ, ਉਹਦਾ ਘਰ ਵਾਲਾ ਮਰਿਆ ਤੇ ਪਿੰਡ 'ਚ ਗੋਹਾ ਗੋਹਾ ਸੁੱਟ ਕੇ ਜਾਂ ਕੋਈ ਕੰਮ ਕਰਕੇ ਤੇ ਫਿਰ ਉਹਨੇ ਵਿਚਾਰੀ ਨੇ ਆਪਦਾ ਸਿਰ ਖੜਾ ਕੀਤਾ ਮਾੜਾ ਜਿਹਾ।
ਅੱਛਾ ਜੀ।
ਹਾਂ।
ਮਿਹਨਤ ਵਿਚਾਰੀ ਕਰਦੀ ਹੋਊ ਦਿਨ ਰਾਤ। ਠੀਕ ਹੈ, ਠੀਕ। ਲੰਘ ਲੈਣ।
ਇੱਧਰ ਜਾਣਾ ਪੈਂਦਾ ਪੱਲਾ।
ਅੱਛਾ, ਪੱਲਾ ਮੇਘਾ।
ਪੱਲਾ ਮੇਘਾ, ਮੇਘਾ ਉਹ ਸਾਹਮਣੇ ਹੋ ਗਿਆ। ਤੇ ਪੱਲਾ ਇੱਧਰੋਂ ਅੱਗੇ ਸਾਬੂਆਣੇ।
ਠੀਕ ਹੈ, ਠੀਕ ਹੈ।
ਹਾਂਜੀ।
ਆਹ ਦੁਲਚੀ ਕੇ ਲੰਘਣਾ ਪੈਂਦਾ?
ਹਾਂ, ਆਹ ਦਰਵੇਸ਼ਾ ਕੇ ਆ ਗਿਆ। ਦਰਵੇਸ਼ਾ, ਕਮਲ ਵਾਲਾ।
ਠੀਕ ਆ। ਆਹ ਸਾਰੇ ਘਰ ਦੇਖੋ, ਹਾਂਜੀ। ਇਹ ਸਾਰੇ ਘਰ ਕੱਚੇ ਆ। ਆਹ ਵੀ ਘਰ ਆ।
ਹਾਂ।
ਹਾਂ, ਇੱਕ ਮਿੰਟ, ਮੈਂ ਦੇਖ ਕੇ ਆਉਣਾ। ਦੇਖੋ ਯਾਰ, ਇਹ ਵੀ ਘਰ ਸਾਰੇ ਆ, ਹੁਣ ਵੀ ਲੋਕ ਐਂ ਹੀ ਰਹਿੰਦੇ ਆ। ਇਹ ਫਿਰੋਜ਼ਪੁਰ ਜ਼ਿਲ੍ਹੇ ਦੇ।
ਫਿਲਮ ਬਣਾਉਣ ਵੀ ਆਉਂਦੇ ਨੇ।
ਅੱਛਾ ਜੀ, ਇਹ ਬਾਈ ਪਰ ਫਿਲਮਾਂ 'ਚ ਹੀ ਸੋਹਣੇ ਲੱਗਦੇ ਆ, ਜਦੋਂ ਆਪਾਂ ਅਸਲੀ ਜ਼ਿੰਦਗੀ 'ਚ ਜਿਉਣੇ ਆ ਨਾ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਬਾਈ।
ਇਹ ਤਿੰਨ ਨੇ ਪਿਓ ਪੁੱਤਰ ਰਹਿੰਦੇ।
ਕੀ ਹਾਲ ਆ?
ਤੇ ਔਖਾ ਹੀ ਆ ਬਸ।
ਠੀਕ, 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 ਠੀਕ ਆ। ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਇਹ ਜੀ ਵੈਸੇ ਬਣਾਏ ਹੋਏ ਨੇ, ਫਿਰ ਰਿਹਾਇਸ਼ ਹੈ ਸਾਰੀ ਸਾਡੀ।
ਹਾਂਜੀ, ਰਿਹਾਇਸ਼ ਆ ਇਹ।
ਤੋਂ ਲੈ ਕੇ ਰਿਹਾਇਸ਼ ਹੈ ਸਾਡੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਈ, ਤੁਸੀਂ ਰਹਿੰਦੇ ਇੱਥੇ?
ਹਾਂ।
ਅੱਛਾ ਜੀ।
ਅਸੀਂ ਰਹਿੰਦੇ ਹਾਂ।
ਬੇਟੇ ਕਿੰਨੇ ਤੁਹਾਡੇ?
ਦੋ ਬੇਟੇ ਆ।
ਕੀ ਕੰਮ ਕਰਦੇ?
ਕੰਮ ਬਸ ਦਿਹਾੜੀ ਮਜ਼ਦੂਰੀ ਕਰੀ।
ਮਜ਼ਦੂਰੀ ਕਰੀਦੀ ਹੈ ਨਾ। ਠੀਕ ਹੈ, ਇਹ ਬਾਈ ਦਾ ਘਰ ਆ ਤੇ ਅਗਲੇ ਘਰ ਵੀ ਆਪਾਂ ਦੇਖਦੇ ਆਂ। ਆ ਜਾਓ। ਆਹ ਰਸਤਾ ਆਉਂਦਾ ਬਾਈ ਦੇ ਘਰ ਨੂੰ।
ਟਾਈਮ ਪਾਸ ਹੀ ਰਸਤਾ ਵੀ।
ਸਹੀ ਹੈ, ਸਹੀ ਹੈ। ਸਹੀ ਗੱਲ ਆ। ਆਹ ਅਗਲਾ ਘਰ ਆਪਾਂ ਆ ਗਏ ਹਨਾ। ਇਹ ਇੱਕ ਘਰ ਨੀ ਗਾ ਇਹ, ਇਹ ਨਾ ਕਿੰਨੇ ਘਰ ਆ? ਇੱਕ, ਦੋ, ਅੱਛਾ ਜੀ, ਅੱਗੇ ਨਾਲ ਨਾਲ ਸਾਰੇ ਹਨਾ।
24-25 ਘਰ ਆ।
ਠੀਕ ਹੈ, ਠੀਕ ਹੈ।
ਆਹ ਦੇਖੋ, ਕੋਈ ਛੱਤਾਂ ਡਿੱਗੀਆਂ ਪਈਆਂ, ਕੋਈ ਰਹਿਣ ਬਹਿਣ ਵਾਸਤੇ ਐਵੇਂ ਟਾਈਮ ਪਾਸ ਹੀ ਹੈ ਬਸ।
ਠੀਕ ਹੈ। ਬੱਬੂ, ਆਹ ਲਾ ਦੇ। ਸਤਿ ਸ਼੍ਰੀ ਅਕਾਲ ਭੈਣ।
ਟਾਈਮ ਪਾਸ ਹੀ ਆ, ਛੱਤ ਡਿੱਗੀ ਪਈ। ਕੋਈ ਬੁਰਾ ਹਾਲ ਹੈ, ਕਿੰਨੇ ਟਾਈਮ ਦੇ ਬੈਠੇ ਅਸੀਂ ਆਣ ਕੇ।
ਆਹ ਦੇਖੋ, ਨੀਚੇ ਵੀ ਪੋਚਾ।
ਸਰਕਾਰਾਂ ਆਉਂਦੀਆਂ, ਵੋਟਾਂ ਲੈ ਜਾਂਦੀਆਂ ਨੇ ਤੇ 5 ਸਾਲਾਂ ਮੁੜ ਕੇ ਪੁੱਛਦਾ ਹੀ ਕੋਈ ਨਹੀਂ ਸਾਨੂੰ।
ਠੀਕ ਹੈ, ਇੱਥੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਬਾਈ, ਤੁਸੀਂ ਰਹਿੰਦੇ ਇੱਥੇ?
ਆਹੋ ਜੀ।
ਅੱਛਾ ਜੀ, ਠੀਕ ਆ, ਵਧੀਆ ਜੀ। ਇਹ ਤੁਹਾਡਾ ਘਰ ਆ? ਹਾਂ। ਕਿੰਨੇ ਸਾਲ ਹੋ ਗਏ?
ਇੱਥੇ 88 ਦੇ ਆਏ।
ਅੱਛਾ।
ਦੱਸਿਆ ਤੁਹਾਨੂੰ।
ਇਹ 20 ਤੇ 20 40, 50 ਹੀ ਹੋ ਗਏ।
50 ਹੀ ਹੋ ਗਿਆ, ਹਾਂ।
45-46 ਸਾਲ ਹੋ ਗਏ ਹਨਾ। ਠੀਕ ਆ। ਤੇ ਅੱਗੇ ਵੀ ਘਰ ਹੈਗਾ?
ਅੱਗੇ ਆ ਸਾਰੇ ਘਰ ਨੇ।
ਠੀਕ ਆ, ਆਹ ਲਾਈਨ ਸਿਰ ਹੀ ਘਰ ਆ।
ਲਾਈਨ ਸਿਰ ਘਰ ਸਾਰੇ।
ਠੀਕ ਹੈ, ਠੀਕ ਹੈ। ਚਲੋ ਅਗਲਾ ਘਰ ਦੇਖਦੇ ਆਪਾਂ। ਆ ਦੇਖ, ਉਹ ਡਿੱਗ ਨਾ ਪਵੇ ਬੱਚਾ।
ਇੱਧਰ ਆ।
ਫੜ ਲੈ ਇਹਨੂੰ।
ਚਾਹ ਬਣਾਈਏ?
ਨਾ ਜੀ ਨਾ, ਧੰਨਵਾਦ ਜੀ, ਬਹੁਤ ਲੇਟ ਬਹੁਤ ਹੋ ਜਾਣਾ ਅਸੀਂ। ਆਹ ਪਸ਼ੂ ਨੀਚੇ ਰਹਿੰਦੇ ਆ। ਆ ਲਾ ਹੀ ਲਾ।
ਕੋਈ ਨਹੀਂ, ਆ ਕਿੱਧਰ ਆ ਗਿਆ?
ਥਾਂ ਕਿਸੇ ਦਾ ਨਹੀਂ, ਬਸ ਜੰਗਲਾਤ ਦਾ ਥਾਂ ਹੈ।
ਹਾਂਜੀ, ਹਾਂਜੀ।
ਦੋ ਮਹਿਕਮਿਆਂ ਦਾ ਥਾਂ ਹੈ, ਜੰਗਲਾਤ ਦਾ।
ਇਹ ਤਾਂ ਉਦੋਂ ਮਤਲਬ ਤੁਹਾਨੂੰ ਸਰਕਾਰ ਨੇ ਕਿਹਾ ਵੀ ਇੱਥੇ ਆ ਜਾਓ, ਹਨਾ?
ਇੱਥੇ, ਹਾਂਜੀ।
ਹਾਂ।
ਪਹਿਲੋਂ ਸਭ ਆਪਣੇ ਪਿੰਡ 'ਚ ਰਹਿੰਦੇ ਸਨ।
ਠੀਕ ਹੈ ਜੀ।
ਜਦੋਂ 88 ਡਿੱਗ ਪਿਆ ਕੱਚੇ ਕਮਰੇ ਤੇ, ਉਹਨਾਂ ਆਖਿਆ ਵੀ ਇੱਥੇ ਪਾਓ ਆਣ ਕੇ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਥੇ ਪਾ ਲਿਆ ਸਾਰਾ।
ਇਹ ਬੱਚੇ ਦੇਖੋ, ਇਹਨਾਂ ਦੀ ਖੇਡ ਬਣੀ ਆ, ਦੇਖੋ। ਇਹ ਆਪਣੇ ਨਾਲ ਨਾਲ ਆਈ ਜਾਂਦੇ। ਇਹ ਕਹਿੰਦੇ ਅਸੀਂ ਘਰ ਦਿਖਾਉਂਦੇ ਤੁਹਾਨੂੰ। ਆਹ ਦੁੱਧ ਵਾਲੀ ਗੱਡੀ ਕਿਵੇਂ, ਇਹ ਦੁੱਧ ਖਰੀਦਦੇ?
ਨਹੀਂ, ਮੁੰਡਾ ਲੱਗਾ।
ਕੰਮ ਕਰਦਾ। ਠੀਕ ਹੈ, ਠੀਕ ਹੈ।
ਇਸੇ ਤਰ੍ਹਾਂ ਟਾਈਮ ਪਾਸ ਆਪਦਾ ਕੋਈ ਇਸ ਤਰ੍ਹਾਂ ਕਰੀ ਜਾਂਦਾ, ਕੋਈ ਕਿਵੇਂ।
ਆਹ ਰਸਤਾ ਬੰਦ ਕੀਤਾ ਕੰਡੇ ਲਾ ਕੇ। ਸਹੀ ਹੈ। ਸਾਰੇ ਘਰ ਹੀ ਆ ਯਾਰ ਇਹ ਤਾਂ ਬਾਈ, ਉਹ ਗਾਂਹ ਤੱਕ,
ਹਾਂਜੀ, ਹਾਂਜੀ, ਉਹ ਮੀਟਰ ਲੱਗਾ ਜਿੱਥੇ ਤੱਕ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਦੇਖੋ, ਇਹਨਾਂ ਵਿਚਾਰਾ ਦਿਹਾੜੀ ਦੂੜੀ ਕਰਕੇ।
ਸਹੀ ਹੈ।
ਕਮੇਟੀਆਂ ਕਮੂਟੀਆਂ ਜਿਵੇਂ ਪਾਉਂਦੇ ਨੇ ਐਵੇਂ।
ਠੀਕ ਹੈ ਜੀ, ਠੀਕ ਹੈ। ਆਹ ਵੀ ਘਰ ਆ।
ਆਹ ਵੀ ਘਰ ਹੈ।
ਤੇ ਆ ਜਾਓ, ਅਗਲਾ ਵੀ ਘਰ ਦੇਖ ਲਈਏ। ਹਾਂ। ਪਿੰਡ 'ਚ ਵੀ ਘਰ ਕਿ ਸਾਰੇ ਇੱਥੇ ਹੀ?
ਨਹੀਂ, ਇੱਥੇ ਹੀ ਸਾਰੇ।
ਇੱਥੇ ਹੀ ਆ।
ਇੱਥੇ ਹੀ ਸਾਰੇ। ਆਹ ਦੇਖੋ।
ਪੱਕੇ ਕੋਠੇ ਤਾਂ ਨਾ ਦੋ ਤਿੰਨ ਘਰ ਹੀ ਪਾਏ ਆ ਮਿਹਨਤ ਕਰਕੇ, ਦੋ ਦੋ, ਬਾਕੀ ਸਾਰੇ ਸਾਰੇ ਕੱਚੇ ਘਰ ਆ।
ਕੱਚੇ ਨੇ।
ਆਹ ਦੇਖੋ, ਇੱਥੋਂ ਵੀ।
ਆਹ ਤਿੰਨ ਚਾਰ ਘਰ ਨੇ ਸਾਡੇ ਆਹ।
ਹਾਂ, ਕਿੰਨੀ ਇੱਧਰ ਵੀ ਸੋਹਣੀ ਗਲੀ ਬਣਾਈ ਆ, ਹਨਾ? ਆਹ ਭੈਣ ਦਾ ਘਰ ਆ, ਉਹ ਦੇਖੋ। ਆਹ ਬੱਬੂ ਘੈਂਟ ਜਿਹੀ ਬਣਾਈ ਆ, ਦੇਖੋ ਗਲੀ ਬਣਾਈ ਆ, ਇਹਨਾਂ ਦੇ ਘਰ ਨੂੰ ਲੱਗ ਜਾਂਦੀ ਹੈ ਨਾ। ਆਜੋ ਮਾੜਾ ਜਿਹਾ।
ਮੀਂਹ ਕਣੀ ਚੋਖੇ, ਆ ਜਾਓ, ਆ ਜਾਓ।
ਇੱਧਰ ਸਾਰੇ ਮਤਲਬ ਪੂਰਾ ਮਹੱਲਾ ਹੀ ਇੰਜ ਆ। ਅੱਧਾ ਪਿੰਡ ਹੀ ਐਂ ਆ, ਹਨਾ?
ਆਹ ਦੇਖ ਲਓ ਸਾਰੇ ਕੋਈ।
ਠੀਕ ਹੈ, ਠੀਕ ਹੈ। ਆਹ ਵੀ ਸਾਰੇ, ਇਹ ਕੋਈ ਉਹ ਵੀਡੀਓ ਬਣਾਉਣ ਨੂੰ ਨਹੀਂ ਪਾਏ ਹੈਗੇ, ਇਹ ਅਸਲੀ ਘਰ ਆ। ਪਸ਼ੂ ਹੀ ਰੱਖੇ ਆ ਇਹਨਾਂ ਨੇ ਵਿਚਾਰੇ।
ਉਹ ਤਾਂ ਫਿਰ ਟਾਈਮ ਪਾਸ ਥੋੜਾ।
ਇਹ ਭੈਣ ਦਾ ਘਰ ਆ ਜਿਹੜਾ ਆਪਾਂ ਉੱਪਰੋਂ ਦੇਖਿਆ ਸੀਗਾ, ਹਨਾ? ਸਤਿ ਸ੍ਰੀ ਅਕਾਲ ਜੀ। ਠੀਕ ਹੈ। ਤੇ ਉਹ ਘਰ ਜਿਹੜੇ ਉੱਪਰ, ਉਹ ਅਲੱਗ ਆ। ਆ ਜਾਓ, ਆ ਜਾਓ ਬਾਈ ਅੱਗੇ। ਸਤਿ ਸ੍ਰੀ ਅਕਾਲ ਅੰਕਲ ਜੀ।
ਇਹ ਘਰ ਆ ਇਹ। ਹਾਂ, ਆਹ ਥੋੜ੍ਹੇ ਜਿਹੇ ਘਰ, ਆਹ ਇਹਨਾਂ ਦੀ ਅਲੱਗ ਗਲੀ ਆ, ਹਨਾ? ਇਹ ਅਲੱਗ ਗਲੀ ਆ। ਠੀਕ ਆ, ਆਇਓ ਮਾੜਾ ਜਿਹਾ ਇੱਥੇ ਇੱਕ। ਆਹ ਦੇਖੋ ਕਿੰਨਾ ਯਾਰ ਰਹਿਣਾ ਕਿੰਨਾ ਬੱਬੂ ਮੁਸ਼ਕਲ ਆ, ਹਨਾ? ਹਨਾ? ਅੱਜ ਦੇਖਿਆ ਨਾ, ਮਤਲਬ ਪ੍ਰੀ ਵੈਡਿੰਗ ਤੇ ਘਰ ਦੇਖਦੇ ਆ ਆਪਾਂ ਕਿ ਕੋਈ ਭਾਲਦੇ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਆ ਬਈ।
ਤਿੰਨ ਚਾਰ ਘਰ ਨੇ ਤੇ ਇਹਨਾਂ ਮੁਸ਼ਕਲ, ਮੀਂਹ ਕਣੀ ਆਏ ਤੇ।
ਹਾਂ, ਇੱਕ, ਦੋ। ਅੱਛਾ, ਤਿੰਨ ਚਾਰ ਘਰ ਇੱਥੇ ਰਹਿੰਦੇ ਤੁਸੀਂ। ਠੀਕ ਹੈ ਜੀ, ਠੀਕ ਹੈ।
ਉਹ ਡੰਗਰਾਂ ਵਾਸਤੇ।
ਅੱਗੇ ਵੀ ਹੈਗੇ ਹਨਾ ਭਾਈ? ਸਾਰਿਆਂ ਨੇ ਆਪੋ ਆਪਣੀਆਂ ਸੜਕਾਂ ਛੱਡੀਆਂ, ਗਲੀਆਂ ਛੱਡੀਆਂ।
ਗਲੀਆਂ ਛੱਡੀਆਂ ਚੜ੍ਹਨ ਵਾਸਤੇ।
ਠੀਕ ਹੈ ਜੀ।
ਮੀਂਹ ਕਣੀ ਚ ਔਖਾ ਸਾਨੂੰ।
ਮੀਂਹ ਚ ਤਾਂ ਔਖਾ ਹੀ ਹੋਣਾ ਬਾਈ।
ਕੋਈ ਨਹੀਂ, ਟਾਈਮ ਦੇ ਆਵੇਂ ਸਰਕਾਰਾਂ ਆਉਂਦੀਆਂ ਨੇ, ਚਲੀਆਂ ਜਾਂਦੀਆਂ ਨੇ। ਕੋਈ ਮੁੜ ਕੇ ਪੁੱਛਦਾ ਹੀ ਨਹੀਂ।
ਕੋਈ ਵੀ ਘਰ, ਜਿੰਨੇ ਘਰ, ਚਲੋ ਘਰ ਵੀ ਕੱਚੇ, ਨੀਚੋਂ ਵੀ ਕੱਚੇ, ਹਨਾ, ਵਿਚਾਰਿਆਂ ਨੇ ਚਲੋ ਆਹ ਲਿੰਬ ਪੁੱਚ ਕੇ ਵਧੀਆ ਬਣਾਏ ਆ ਉਵੇਂ। ਹਾਂ, ਮਿਹਨਤ। ਹਾਂਜੀ, ਹਾਂਜੀ, ਹਾਂਜੀ। ਚਲੋ, ਆ ਜਾਓ। ਆਹ ਵੀ ਕਮਰਾ ਬਣਾਇਆ ਹੈਗਾ। ਇਹ ਕਿਉਂ, ਪਸ਼ੂ ਬੰਨ੍ਹਣ ਨੂੰ ਬਣਾਇਆ? ਅੱਛਾ, ਸਟੋਰ ਬਣਾਇਆ। ਆ ਜਾਓ। ਠੀਕ। ਐਵੇਂ ਦੀ ਵਾਸ਼ਰੂਮ ਆ ਇੱਧਰ। ਆਹ ਸਾਰੇ ਘਰ ਹੀ ਅਗਾਂਹ ਤੱਕ, ਪੂਰਾ ਪਿੰਡ ਹੀ ਇੰਜ ਆ, ਹਨਾ? ਪੂਰਾ ਪਿੰਡ ਹੀ, ਹਨਾ ਬਾਈ? ਆਹ ਦੂਜੇ ਘਰ ਦੀ ਗਲੀ ਆ, ਆਹ ਦੇਖੋ। ਹਾਂ।
ਇਹਦੇ ਮੇਰੇ ਭਰਾ ਹੀ ਨੇ।
ਆਹ ਇਸ ਘਰ ਦੀ ਗਲੀ ਆ, ਹਨਾ?
ਮੀਂਹ ਆ ਜਾਂਦਾ ਤੇ ਚੜ੍ਹਨਾ ਔਖਾ।
ਸਹੀ ਹੈ, ਸਹੀ ਹੈ, ਸਹੀ। ਸਾਈਡ ਹੋ ਜਾਓ।
ਆਹ ਉਹ ਸਾਰੀਆਂ ਵਸਤੀਆਂ ਪਿੰਡ ਦੇ ਚੌਕੀਦਾਰ ਨੇ ਤੇ ਇਹਨਾਂ ਦੇ ਵੇਖ ਲਓ।
ਠੀਕ ਹੈ ਜੀ।
ਹਾਂ।
ਉਹ ਇਹ ਸਕੂਲ ਤੁਹਾਡੇ ਪਿੰਡ ਦਾ?
ਹਾਂਜੀ, ਇਹ ਸਕੂਲ ਪੰਜਵੀਂ ਦਾ ਸਕੂਲ ਹੈ।
ਪੰਜਵੀਂ ਕਲਾਸ ਦਾ ਸਕੂਲ ਹੈ।
ਠੀਕ ਹੈ।
ਇੱਥੋਂ ਵੀ ਆਹ ਰਸਤਾ ਜਾਂਦਾ ਆਹ ਘਰ ਨੂੰ, ਹਨਾ। ਆਹ ਦੇਖੋ, ਆਹ ਘਰ ਵੀ ਸਾਰਾ, ਇਹ ਵੀ ਕੱਚਾ ਘਰ ਆ।
ਪਿੰਡ ਦੇ ਚੌਕੀਦਾਰ ਨੇ।
ਇਹ ਚੌਕੀਦਾਰ ਹੈ ਜੀ, ਇਹ ਪਿੰਡ ਦੇ ਚੌਕੀਦਾਰ ਆ ਬਾਈ ਕਹਿੰਦੇ। ਠੀਕ ਹੈ ਜੀ, ਠੀਕ ਹੈ। ਇਹ ਉਹਨਾਂ ਦਾ ਘਰ ਹੈਗਾ।
ਠੀਕ ਹੈ। ਇਹ ਸੀਗਾ ਦੋਸਤੋ ਅੱਜ ਵੀਡੀਓ ਬਣਾਉਣ ਦਾ ਇਹ ਕਿ ਪਿੰਡ 'ਚ ਨਾ ਆਪਾਂ ਕੱਚੇ ਘਰ ਤੁਹਾਨੂੰ ਦਿਖਾਉਣੇ ਸੀਗੇ ਵੀ ਮਤਲਬ ਆਪਾਂ ਨਾ ਅੱਜ ਸੋਚ 'ਚ ਪੈ ਗਏ ਵੀ ਅੱਜ ਵੀ ਸਾਡੇ ਲੋਕ ਐਂ ਰਹਿੰਦੇ ਹੈਗੇ ਕੱਚੇ ਘਰਾਂ 'ਚ, ਵੀ ਆਪਾਂ ਤਾਂ ਉਹ ਪ੍ਰੀ ਵੈਡਿੰਗ ਜਾਂ ਲੋਕ ਵਿਆਹ ਵਿਊ ਕਰਾਉਣ ਲਈ ਉਹ ਸ਼ੂਟਿੰਗ ਏਰੀਆ ਭਾਲਦੇ ਆ, ਹਨਾ। ਤੇ ਇਹ ਲੋਕ ਵਿਚਾਰੇ ਦੇਖ ਲਓ, ਕਈਆਂ ਦੀ ਛੱਤ ਡਿੱਗੀ ਆ, ਕਈਆਂ ਦਾ ਕੁਛ, ਹਨਾ, ਤੇ ਕਿਵੇਂ ਰਹਿੰਦੇ ਆ, ਬਹੁਤ ਮੁਸ਼ਕਲ ਆ। ਸਾਬੂਆਣਾ ਪਿੰਡ ਆ ਇਹ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਤੇ ਆਜੋ ਵਾਪਸ ਚੱਲਦੇ ਹੁਣ। ਇਹ ਸਾਰੇ ਘਰ ਮਤਲਬ ਸੜਕ ਦੇ ਨਾਲ ਨਾਲ।
ਨਾਲ ਨਾਲ ਸਾਰੇ।
ਹਾਂ, ਇਹ ਵਿਚਾਰੇ ਗੁਜ਼ਾਰਾ ਕਰਦੇ ਹਨਾ ਬਾਈ?
ਗੁਜ਼ਾਰਾ ਜੀ, ਗੁਜ਼ਾਰਾ।
ਬੜਾ ਔਖਾ ਗਾ। ਇਹ ਤਾਂ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਮਤਲਬ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਜਿਹੜੇ ਕਲਚਰ ਵਿੱਚ ਇਹ ਰਹਿ ਰਹੇ ਆ, ਇਹ ਤਾਂ ਆਪਣਾ ਮੇਰੇ ਹਿਸਾਬ ਨਾਲ 1970 ਤੋਂ 80 ਤੋਂ ਖਤਮ ਹੋ ਗਿਆ।
88 ਤੋਂ ਖਤਮ ਹੋ ਖਤਮ ਹੋ
ਖਤਮ ਹੋ ਗਿਆ ਨਾ? ਹਾਂ, ਤੇ 88 ਤੋਂ ਤਾਂ ਵੈਸੇ ਹੀ ਖਤਮ ਹੋ ਗਿਆ ਵੀ ਕੱਚੇ ਘਰ ਕਿਤੇ ਹੈ ਹੀ ਨਹੀਂ, ਹਨਾ। ਤੇ ਇਹ ਮਤਲਬ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਮਦਦ ਕਰਕੇ ਇੱਕ ਵਾਰ ਪੱਕੇ ਕਮਰੇ ਪਾ ਕੇ ਦਿੱਤੇ ਜਾਣ, ਉਹ ਉੱਥੋਂ ਲੈ ਕੇ ਸਾਰੇ, ਹਨਾ। ਹਾਂ।
ਇੱਥੇ ਕੋਈ ਅਜੇ ਤੱਕ ਸਾਨੂੰ ਸਹੂਲਤ ਨਹੀਂ ਮਿਲੀ। ਆਹ ਬੱਤੀ ਫ੍ਰੀ, ਇਹ ਵੀ ਹੁਣ ਵੀ ਆਣ ਕੇ।
ਇਹ ਤਾਂ ਬਾਈ ਲਾਈਟ ਤਾਂ ਸਾਰਿਆਂ ਦੇ ਹੀ, ਹਨਾ, ਜਿਹੜਾ ਕੋਈ, ਹਨਾ, ਯੂਨਿਟਾਂ ਦੇ ਹਿਸਾਬ ਨਾਲ ਹੁਣ ਕਿੰਨੇ ਲੋਕ ਜ਼ਿਮੀਂਦਾਰ ਵੀ ਫ੍ਰੀ ਲੈਂਦੇ ਆ, ਹਨਾ।
ਹਾਂ, ਉਹਨਾਂ ਨੂੰ ਫ੍ਰੀ ਮਿਲੀ ਜਾਂਦੀ।
ਉਹ ਨਹੀਂ ਕੋਈ ਇੰਨਾ ਹੈਗਾ, ਮੇਨ ਤਾਂ ਜਿਹੜਾ ਰਹਿਣ ਸਹਿਣ ਆ, ਇਹਦੇ ਬਾਰੇ ਸੋਚਣਾ ਚਾਹੀਦਾ, ਹਨਾ।
ਹਾਂ, ਵਿਚਾਰੇ ਅੱਗੇ ਕੱਚੇ ਹੀ ਸਾਰੇ ਡਿੱਗ ਡੁੱਗ ਪਏ ਤੇ ਮਾੜਾ ਮੋਟਾ ਕਰਕੇ ਤਾਂ ਨਾ ਪਾਇਆ ਘਰ ਥੋੜ੍ਹਾ ਜਿਹਾ।
ਸਹੀ ਆ। ਮੈਂ ਬਜ਼ੁਰਗ ਬੰਦਾ ਤਾਂ ਚੜ੍ਹ ਹੀ ਨਹੀਂ ਸਕਦਾ ਯਾਰ ਇੱਧਰ, ਬਾਰਿਸ਼ ਆਈ ਹੋਵੇ, ਕਣੀਆਂ ਪਈਆਂ ਹੋਣ।
ਤੇ ਆਹ ਕੱਲ੍ਹ ਪਰਸੋਂ ਇਹੋ ਹਾਲ ਸੀ, ਚੜ੍ਹਿਆ ਨਹੀਂ ਜਾਂਦਾ ਤਾਂ।
ਚੜ੍ਹ ਹੀ ਨਹੀਂ ਸਕਦਾ।
ਚੜ੍ਹ ਨਹੀਂ ਸਕਦਾ।
ਸਹੀ ਹੈ।
ਹਾਂ, ਦੇਖੋ ਇਹ ਛੱਤਾਂ
ਛੱਤਾਂ ਡਿੱਗੀਆਂ, ਹਾਂ, ਸਹੀ ਹੈ। ਆਹ ਘਰ ਦੀ ਛੱਤ ਵੀ ਡਿੱਗੀ।
ਡਿੱਗੀ ਪਈ। ਇੱਧਰ ਦੇਖ ਲਓ, ਆਹ ਉਹ ਵੀ ਡਿੱਗੀ ਪਈ। ਸਿਆਲ ਮਹੀਨੇ ਓਨੀ ਕੁ ਪੂੰਜੀ ਖਾਣ ਪੀਣ ਜੋਗੀ ਅਗਲਾ ਦੇ।
ਆਹੋ, ਫਿਰ ਉਹਨਾਂ ਗੁਜ਼ਾਰਾ ਵੀ ਕਰਨਾ ਜੀ, ਦਿਹਾੜੀ ਕਰਕੇ ਤੇ ਗੁਜ਼ਾਰਾ ਵੀ ਕਰਨਾ। ਤੇ ਜੇ ਛੱਤਾਂ ਕਿੱਥੋਂ ਪਾ ਲੂਗਾ, ਇੰਨੀ ਤਾਂ ਮਹਿੰਗਾਈ ਆ। ਹਾਂ, ਜੇ ਸਰਕਾਰ ਮੰਨ ਲਓ 15, ਹਨਾ, 15-20 ਘਰ ਜਿੰਨੇ ਵੀ ਹੈਗੇ ਆ, ਇਹਨਾਂ ਨੂੰ ਦੋ ਦੋ ਕਮਰੇ ਤੇ ਬਾਥਰੂਮ ਬਣਾ ਕੇ ਦੇ ਦੇ।
ਹਾਂਜੀ। 24-24 ਘਰ ਨੇ।
ਤੇ ਇਹਨਾਂ ਦਾ ਹੌਸਲਾ ਕਿੰਨਾ ਹੋ ਜਾਊਗਾ। ਇਹ ਬੰਦੇ ਮਤਲਬ ਵਿਚਾਰੇ ਕਿੰਨੀ ਮਿਹਨਤ ਅੱਗੇ ਕਰਦੇ ਤੋਂ ਡਬਲ ਮਿਹਨਤ ਕਰਨਗੇ, ਹਨਾ ਜੀ?
ਹਾਂ। ਸਰਕਾਰ ਮਗਰ ਚੱਲਾਂਗੇ, ਜਿੰਨੇ ਜਿਹੜੀ ਸਰਕਾਰ ਬਣਾ ਕੇ ਸਰਕਾਰ ਬਣਾਏਗੀ, ਉਹਦੇ ਮਗਰ ਖੁਸ਼ ਹੋ ਕੇ ਚੱਲਾਂਗੇ।
ਸਹੀ ਗੱਲ, ਸਹੀ। ਸਹੀ ਗੱਲ, ਸਹੀ ਗੱਲ।
ਅਜੇ ਤੱਕ ਕਿੰਨੇ ਇਲੈਕਸ਼ਨ ਸਾਨੂੰ ਇੱਥੇ ਬੈਠੇ ਨੂੰ ਹੋ ਗਏ ਨੇ।
ਹਾਂ, ਕਿੰਨੀ ਵਾਰ ਤੁਸੀਂ ਵੋਟਾਂ ਪਾਈਆਂ, ਹਨਾ?
ਹਾਂਜੀ।
ਠੀਕ ਆ। ਤੇ ਉੱਥੇ ਹੀ ਮਤਲਬ ਪਰਨਾਲਾ ਉੱਥੇ ਦਾ ਉੱਥੇ ਹੀ। ਮਿਹਨਤ ਕਰਕੇ ਤਾਂ ਚਾਹ ਮਿੱਠਾ ਚੱਲੂ।
ਚਾਹ ਮਿੱਠਾ, ਚਾਹ।
ਹਾਂ, ਖੰਡ ਚਾਹ ਹੀ ਚੱਲੂ। ਜਿਹੜਾ ਹੁਣ ਜੇ ਕਿਤੇ ਬਿਸਤਰੇ ਨਵੇਂ ਲਿਆਉਣੇ ਆ ਜਾਂ ਕੁਛ, ਉਹ ਤਾਂ ਆਉਣੇ ਹੀ ਨਹੀਂ ਇੰਨੇ ਨਾਲ।
ਹਾਂਜੀ, ਹਾਂਜੀ।
ਸਹੀ ਹੈ। ਇਹ ਘਰ ਆ ਸਾਰੇ, ਸਾਰਾ ਪਿੰਡ ਹੀ ਮਤਲਬ ਬੰਨ੍ਹ ਦੇ ਨਾਲ ਨਾਲ ਘਰ ਪਏ ਹੋਏ ਆ, ਸਾਰਾ ਪਿੰਡ ਹੀ, ਅੱਧਾ ਪਿੰਡ ਇੱਥੇ ਬੈਠਾ। ਉਹ ਅੱਗੇ ਵੀ ਤੂੜੀਆਂ ਤਾੜੀਆਂ ਲਾਈਆਂ ਹਨਾ, ਇਹ ਇਹਨਾਂ ਵਿਚਾਰਿਆਂ ਨੇ ਲਾਈਆਂ। ਇਹ ਇੱਥੇ ਪਸ਼ੂ ਪਸ਼ੂ ਬੰਨ੍ਹਦੇ ਆ। ਆਹ ਦੇਖੋ ਵਾੜੇ ਬਣਾਏ ਪਸ਼ੂਆਂ ਦੇ, ਕਿੱਲੇ ਗੱਡੇ ਹਨਾ। ਆਹ ਤੂੜੀਆਂ, ਮਤਲਬ ਸਾਰਾ ਰੈਣ ਬਸੇਰਾ ਜਿਹੜਾ ਉਹਨਾਂ ਦਾ ਨਹਿਰ ਦੇ ਨਾਲ ਨਾਲ ਹੀ ਆ, ਨਾਲੇ ਦੇ ਨਾਲ ਨਾਲ ਹੀ ਆ। ਉਹ ਦੇਖੋ ਕਿੰਨੀ ਦੂਰ ਤੱਕ ਤੂੜੀ ਤੂੜੀ, ਕਿਉਂਕਿ ਰਹਿਣ ਸਹਿਣ ਵੀ ਪਸ਼ੂਆਂ ਦੇ ਨਿਰਭਰ ਹੀ ਹੈਗਾ। ਮਤਲਬ 21ਵੀਂ ਸਦੀ ਆ ਨਾ ਆਪਣੀ, 21ਵੀਂ ਸਦੀ ਦੇ ਵਿੱਚ ਵੀ ਆਹ ਲੋਕ ਐਂ ਰਹਿੰਦੇ ਕੱਚਿਆਂ ਘਰਾਂ 'ਚ, ਹਨਾ। ਆਹ ਦੇਖੋ, ਇੱਥੇ ਪਸ਼ੂ ਬੰਨ੍ਹਦੇ ਆ ਇੱਧਰ ਸਾਰੇ, ਇੱਧਰ ਵੀ ਕਿੱਲੇ ਗੱਡੇ ਆ ਦਰਖਤਾਂ ਦੇ ਨਾਲ ਨਾਲ। ਇਹ ਸੀ, ਹਨਾ, ਸੈਰ ਸੀ ਇਹ ਪਿੰਡਾਂ ਦੀ। ਇਹ ਪਿੰਡ ਦੇਖਣ ਦਾ ਅੱਜ ਸਬੱਬ ਬਣਿਆ, ਆਪਾਂ ਦੇਖਿਆ, ਪਰ ਥੋੜ੍ਹਾ ਜਿਹਾ ਐਂ ਹੋਇਆ, ਮਤਲਬ ਦੁੱਖ ਜਿਹਾ ਲੱਗਿਆ ਵੀ ਲੋਕ ਅਜੇ ਪਿੱਛੇ ਆ ਯਾਰ, ਸਾਡੇ ਲੋਕ ਨਾ ਬਹੁਤ ਪਿੱਛੇ ਆ।